ਅੱਗੇ ਤਾਂ ਅਸੀਂ ਬੀਜੇਪੀ ਨਾਲ ਲੜੇ, ਠੀਕ ਆ ਗੱਲ, ਫਿਰ ਬੀਐਸਪੀ ਦੇ ਨਾਲ ਰਲ ਕੇ ਲੜੇ। ਇਸ ਵਾਰ ਅਸੀਂ ਪੰਜਾਬੀਆਂ ਦੇ ਨਾਲ ਰਲ ਕੇ ਲੜ ਰਹੇ ਹਾਂ। Punjab ਪੰਜਾਬੀਆਂ ਦਾ, ਅਸੀਂ ਪੰਜਾਬ ਦੇ, Punjab ਸਾਡਾ। ਮਤਲਬ ਅੱਜ ਮੈਂ ਨਾਅਰਾ ਵੀ ਇਹੀ ਦਿੱਤਾ ਕਿ Punjab ਦਾ ਪੁੱਤ ਆਂ, Punjab ਲਈ ਲੜਾਂਗਾ, ਔਰ Punjab ਦਾ ਪੁੱਤ ਆਂ, Punjab ਲਈ ਲੜਦਾ ਰਿਹਾ, ਔਰ Punjab ਦੇ ਪੁੱਤ ਆਂ, ਅਸੀਂ Punjab ਨੂੰ ਬਚਾਵਾਂਗੇ। ਅਸੀਂ ਇਹੀ ਗੱਲ ਕਿਹਾ, ਉੱਠੋ ਸ਼ੇਰ ਪੰਜਾਬੀਓ, Punjab ਬਚਾ ਲਓ। ਮਤਲਬ ਉਹ ਤਾਂ ਲੁੱਟ ਲਿਆ ਬਾਗ ਬਗਾਨਿਆਂ ਨੇ। ਹੁਣ ਸਾਨੂੰ ਫਿਕਰ ਆ, ਚਿੰਤਾ। ਅੱਜ ਜੇ ਕਿਸੇ ਨੂੰ Punjab ਦੀ ਲੁੱਟ, ਬਰਬਾਦੀ, ਤਬਾਹੀ ਦੀ ਚਿੰਤਾ ਤਾਂ ਅਕਾਲੀਆਂ ਨੂੰ ਆ। ਔਰ ਅਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਵੀ ਸਭ ਤੋਂ ਪਹਿਲਾਂ ਇਹੀ ਗੱਲ ਲਿਆ ਰਹੇ ਹਾਂ ਕਿ ਇਸ ਦੇਸ਼ ਨੂੰ ਜੇ ਬਚਾਉਣਾ ਤਾਂ ਦੇਸ਼ ਦੇ ਖੇਤਰੀਵਾਦ ਨੂੰ ਬਚਾਉਣਾ ਪਏਗਾ, ਦੇਸ਼ ਦੇ ਰੀਜਨਲਿਜ਼ਮ ਨੂੰ ਬਚਾਉਣਾ ਪਏਗਾ। ਅੱਜ ਆਜ਼ਾਦ ਭਾਰਤ ਦੇ ਵਿੱਚ ਸਭ ਤੋਂ ਵੱਧ ਖਤਰਾ ਖੇਤਰੀਵਾਦ ਨੂੰ ਜੇ ਹੈ ਤਾਂ ਅੱਜ ਨੈਸ਼ਨਲ ਪਾਰਟੀਆਂ ਜਿਹੜੀਆਂ ਨੇ ਖੇਤਰੀ ਪਾਰਟੀਆਂ ਨੂੰ ਨਿਘਾਰਨ ਲੱਗੀਆਂ ਨੇ। ਨੈਸ਼ਨਲ ਪਾਰਟੀਆਂ ਜਿਹੜੀਆਂ ਨੇ ਖੇਤਰੀਵਾਦ ਦੇ ਪਾਰਟੀਆਂ ਨੂੰ ਨੀਵਾਂ ਦਿਖਾਉਣਾ ਚਾਹੁੰਦੀਆਂ ਨੇ, ਉਹ ਪੈਸੇ ਦੇ ਕੇ, ਲਾਲਚ ਦੇ ਕੇ। ਅੱਜ ਜਿਹੜਾ ਆਦਾਨ ਪ੍ਰਦਾਨ ਚੋਣਾਂ ਦੇ ਦਿਨਾਂ 'ਚ ਹੋ ਰਿਹਾ ਵੱਡੇ ਪੱਧਰ ਤੇ, ਸਿਟਿੰਗ ਐਮਪੀ ਵੀ ਜਾ ਰਹੇ ਨੇ, ਟਿਕਟਾਂ ਦਿੱਤੀਆਂ ਲੋਕ ਵੀ ਜਾ ਰਹੇ ਨੇ, ਕਿਉਂਕਿ ਸੱਤਾ ਤੇ ਕਾਬਜ ਸਿਧਾਂਤਹੀਣ ਲੋਕ ਆ ਗਏ, ਸੱਤਾ ਤੇ ਕਾਬਜ ਕਾਰਪੋਰੇਟ ਘਰਾਣੇ ਆ ਗਏ। ਸੱਤਾ ਉਹਨਾਂ ਲੋਕਾਂ ਦੇ ਹੱਥਾਂ 'ਚ ਚਲੀ ਗਈ ਜਿਨ੍ਹਾਂ ਦਾ ਉਦੇਸ਼ ਪੈਸੇ ਕਮਾਉਣਾ, ਜਿਨ੍ਹਾਂ ਦਾ ਉਦੇਸ਼ ਪੇਟ ਪਾਲਣਾ, ਜਿਨ੍ਹਾਂ ਦਾ ਉਦੇਸ਼ ਕੇਵਲ ਪ੍ਰੋਫਿਟ ਕਮਾਉਣਾ, ਮਤਲਬ ਉਹਨਾਂ ਦਾ ਸੇਵਾ ਕਰਨਾ ਨਹੀਂ ਹੈ। ਇਸੇ ਲਈ ਸਿਧਾਂਤਹੀਣ ਰਾਜਨੀਤੀ ਆ, ਇਸੇ ਲਈ ਮੌਕਾ ਪ੍ਰਸਤ ਰਾਜਨੀਤੀ ਆ। ਔਰ ਕਾਂਗਰਸ ਨੇ ਸਭ ਤੋਂ ਵੱਧ ਮੁਲਕ ਦੇ ਵਿੱਚ ਮੌਕਾ ਪ੍ਰਸਤੀ ਦੀ ਰਾਜਨੀਤੀ ਕੀਤੀ ਆ। ਦੇਖੋ, ਇੱਥੇ 10 ਕਰਮਾਂ ਤੇ ਇਕੱਠੇ ਜੱਫੀਆਂ ਪਾਈ ਫਿਰ ਜਾਂਦੇ ਆ ਚੰਡੀਗੜ੍ਹ, ਆ 20 ਕਰਮਾਂ ਤੇ ਹਰਿਆਣੇ ਦੇ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਦਿੱਲੀ ਇਕੱਠੇ ਹੋ ਕੇ ਲੜ ਰਹੇ ਨੇ, ਇੱਥੇ ਕਹਿੰਦੇ ਅਸੀਂ ਅੱਡ ਅੱਡ ਲੜ ਰਹੇ ਹਾਂ। ਮਤਲਬ ਇਹ ਜਿਹੜੀ ਦੋਗਲੀ ਨੀਤੀ ਹੈ ਇਹਨਾਂ ਦੀ, ਉਹ ਲੋਕਾਂ ਨੂੰ ਸਮਝ ਆ ਗਈ। ਇਸੇ ਲਈ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ। ਇਸੇ ਲਈ ਮਤਲਬ ਜਿਹੜੇ ਉਮੀਦਵਾਰ ਆ, ਉਹ ਸਿਟਿੰਗ ਉਮੀਦਵਾਰ ਵੀ ਕੋਈ ਛੱਡ ਕੇ, ਜਿੱਤਿਆ ਹੋਇਆ ਉਮੀਦਵਾਰ ਵੀ ਕੋਈ ਛੱਡ ਕੇ ਭੱਜਦਾ ਹੁੰਦਾ ਆਪਣਾ ਹਲਕਾ, ਇਹ ਜਿੱਤੇ ਹੋਏ ਉਮੀਦਵਾਰ ਛੱਡ ਕੇ ਹਲਕਾ ਭੱਜ ਰਹੇ।
Subscribe to One India channel and never miss an update.